ਲਓ ਜੀ, ਤੇ ਬੜੇ ਬਾਈਆਂ ਨੇ ਕਮੈਂਟ ਕੀਤਾ ਸੀ ਵੀ ਪਾਣੀ ਵਾਸਤੇ ਪੀਪੀ ਰੱਖ ਦਿਓ, ਤੇ ਆ ਬੱਚੇ ਇੱਧਰ ਚੁੱਪ ਰੋਣੀ ਲੱਗੇ ਹੋਏ ਆ। ਪਿੰਜਰਾ ਸੁੱਟੋਗੇ ਤੁਸੀਂ?
ਇਹ ਕੰਪਨੀਆਂ ਵਾਲੇ ਲੈ ਕੇ ਬਹਿ ਗਏ ਜੀ ਮੈਨੂੰ, ਇਹ ਨਾ ਭਾਈ ਵਲੌਗ 'ਚ ਤੂੰ।
ਸੈੱਟ ਕਰ ਦਈਏ ਜੀ ਅਸੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਚੋਬਰਾਂ ਦੇ? ਕਬੂਤਰ ਕਾਤਰ ਸਾਰੇ ਬਾਈਆਂ ਦੇ ਠੀਕ ਠਾਕ ਹੋਣਗੇ ਜੀ। ਤੇ ਅੱਜ ਬੜੇ ਦਿਨਾਂ ਬਾਅਦ ਵਲੌਗ ਸਟਾਰਟ ਕੀਤਾ ਤੇ ਪੁਰਾਣੇ ਵਲੌਗ ਇੱਕ ਪਿਆ ਸੀ, ਉਹ ਅਪਲੋਡ ਕੀਤਾ ਇਹ ਤੋਂ ਪਹਿਲਾਂ। ਤੇ ਅੱਜ ਬਾਈ ਦਾ ਨਵਾਂ ਵਲੌਗ ਸਟਾਰਟ ਕਰਦੇ ਆ ਜੀ। ਤੜਕੇ ਤੜਕੇ ਮੀਂਹ ਪੈ ਕੇ ਹਟਿਆ ਤੇ ਠੰਡ ਬਹੁਤ ਜ਼ਿਆਦੀ ਆ, ਪੁੱਛੋ ਨਾ ਬਈ। ਹੁਣੇ ਸਕੂਲੋਂ ਆਏ ਸੀ ਤੇ ਸਕੂਲੋਂ ਆਉਂਦੇ ਸਾਰ ਹੀ ਮਤਲਬ ਸ਼ਰਟ ਪਾਈ ਸੀ ਸਕੂਲ ਵਾਲੀ, ਡਰੈਸ ਨਾਲ ਹੁੱਡੀ ਪਾਈ ਸੀ ਤੇ ਉਹ ਆਣ ਕੇ ਲਾਹ ਤੇ ਜੀ। ਤੇ ਮੈਂ ਸੋਚਿਆ ਵਲੌਗ ਸਟਾਰਟ ਕਰ ਲਈਏ, ਤੇ ਮਤਲਬ ਵਲੌਗ ਸਟਾਰਟ ਕਰਨ ਨੂੰ ਜੀ ਨਹੀਂ ਕਰਦਾ ਸੀ, ਕਈ ਦਿਨ ਹੋ ਗਏ, ਤੁਹਾਨੂੰ ਪਤਾ ਟਰੈਕ ਜੇ ਤੋਂ ਉਤਰ ਗਏ ਲੈਣ ਜੀ ਤੋਂ, ਤਾਂ ਕਰਕੇ ਮੈਂ ਚਲੋ ਧੱਕੇ ਨਾਲ ਸਟਾਰਟ ਹੀ ਕਰ ਲਿਆ। ਤੇ ਮੈਂ ਰੋਟੀ ਪਾਣੀ ਖਾ ਲਾਂ ਜੀ, ਫਿਰ ਕਬੂਤਰਾਂ ਵਾਲੇ ਪਾਸੇ ਚੱਲਦੇ ਆ ਤੇ ਫਿਰ ਵਿਖਾਉਣੇ ਆ। ਠੰਡ ਬਹੁਤ ਆ, ਕੋਟ ਕਾਟ ਪਾ ਲਾਂ ਜੀ ਬਾਈ। ਤੇ ਹੁਣ ਚਾਹ ਚੂ ਪੀ ਲਿਆ, ਚੋਬਰ ਨੇ ਕੋਟ ਜਾਂ ਟਰੈਕ ਸੂਟ ਜਾਂ ਪਾ ਲਿਆ, ਠੰਡ ਬਹੁਤ ਹੈ। ਤੇ ਇੱਧਰ ਆਪਣੇ ਕੁੱਕੜ ਖੁੱਲੇ ਛੱਡੇ ਵੇ, ਇੱਕ ਹੀ ਫਿਰਦਾ, ਦੂਜਾ ਪਤਾ ਨਹੀਂ, ਬਾਕੀ ਗੈਂਗ ਪਤਾ ਨਹੀਂ ਕਿੱਧਰ ਨੂੰ ਟੱਪ ਗਈ। ਤੇ ਹੁਣ ਚੱਲਦੇ ਆ ਜੀ ਆਪਾਂ ਕਬੂਤਰਾਂ ਦੇ ਵੱਲ। ਓਹੋ, ਮਫਰਲ ਖੁੱਲ ਗਿਆ, ਮਫਰਲ। ਇੱਕ ਮਿੰਟ ਜੀ। ਸਿਰ ਬਹੁਤ ਪੀੜ ਕਰੀ ਜਾਂਦਾ ਚੋਬਰ ਦਾ, ਮੈਂ ਕਹਿੰਦਾ ਪੁੱਛੋ ਨਾ ਯਾਰ, ਇੰਨਾ ਸਿਰ ਪੀੜ ਕੀਤਾ। ਤਾਂ ਕਰਕੇ ਜੀ ਅੱਜ ਵਲੌਗ ਬਣਾਉਣ ਨੂੰ ਜੀ ਨਹੀਂ ਕਰਦਾ ਸੀ। ਠੰਡ ਮੈਨੂੰ ਮਾੜੀ ਜਿਹੀ ਠੰਡ ਲੱਗ ਜੇ ਸਿਰ ਨੂੰ, ਉਦੋਂ ਹੀ ਸਿਰ ਪੀੜ ਕਰਨ ਲੱਗ ਜਾਂਦਾ। ਬਾਕੀ ਰਾਤ ਮੀਂਹ ਪਿਆ ਤੇ ਗੱਡੀ ਦੇ ਉੱਤੇ ਉਹ ਆ ਕਿਵੇਂ ਡਿੱਗ ਪਈਆਂ ਯਾਰ ਸਾਈਡ ਵਾਲੀਆਂ ਯਾਰ, ਇਹ ਤਾਂ ਡਿੱਗਣੀਆਂ ਨਹੀਂ ਚਾਹੀਦੀਆਂ ਸੀ ਬਈ ਯਾਰ, ਇਹ ਤਾਂ ਲੱਗੀਆਂ ਵੀ ਸੀ। ਹਾਂਜੀ ਬਈ, ਤਾਂ ਮੈਂ ਗੇਟ ਗੂਟ ਤਾਲਾ ਖੋਲ੍ਹ ਲਿਆ ਸੀ ਨਾ, ਮੈਨੂੰ ਕਿਸੇ ਖਾਸ ਮਿੱਤਰ ਦਾ ਫੋਨ ਆ ਗਿਆ ਸੀਗਾ ਤੇ ਤੁਹਾਨੂੰ ਮੈਂ ਦੱਸਦਾ ਸਾਰੀ ਗੱਲਬਾਤ। ਇੱਕ ਨਵੀਂ ਗੱਲ ਹੋਈ ਚੋਬਰੋ, ਤੇ ਉਹ ਵੀ ਦੱਸਦੇ ਆ ਜੀ। ਤੇ ਆ ਦੇਖੋ ਜੀ, ਆਪਣਾ ਕਬੂਤਰ ਕਾਤਰ ਹੁਣ ਤਾਂ ਓਕੇ ਦੀ ਰਿਪੋਰਟ ਆ। ਫਿਲਹਾਲ ਨਾ ਪਾਣੀ ਵਾਲਾ ਮੱਗਾ ਤਿਆਰ ਕਰਦੀ ਆ ਉਹਨਾਂ ਨੂੰ, ਕੀ ਕਹਿੰਦੇ ਆ ਯਾਰ ਉਹ, ਦੀ ਪਲਾਸਟਿਕ ਦੀ ਪੀਪੀ ਪਈ ਆਪਣੇ ਕੋਲੇ, ਤੇ ਉਹ ਲਿਆਣ ਕੇ ਉਹਦੇ 'ਚ ਗਰਮ ਪਾਣੀ ਰੱਖਿਆ ਕਰਾਂਗੇ ਤੇ ਉਹ ਤੌੜੇ 'ਚ ਠੰਡਾ ਹੁੰਦਾ। ਮੈਨੂੰ ਪਤਾ ਬਾਈਆਂ ਨੇ ਕਮੈਂਟ ਕਰਕੇ ਦੱਸਿਆ ਸੀ। ਤੇ ਬਾਕੀ ਜੀ ਕਬੂਤਰ ਕਬਾਤਰ ਆਪਣੇ ਓਕੇ ਦੀ ਰਿਪੋਰਟ ਆ, ਅੰਡੇ ਉਂਡੇ ਲਾਉਣ ਵਾਲੇ ਆ, ਠੀਕ, ਕਬੂਤਰੀਆਂ ਤੇ ਫੜਾਏ ਹੋਣੇ, ਮਤਲਬ ਨਾ ਇਹਨਾਂ 'ਚ ਅੱਧੇ ਕਬੂਤਰ ਆਪਾਂ ਕੱਲ੍ਹ ਨੂੰ ਦੇ ਆਉਣੇ ਆ। ਲਓ ਜੀ, ਤੇ ਇੱਧਰ ਕੁੱਕੜ ਵੀ ਖੁੱਲੇ ਛੱਡੇ ਹੋਏ ਨੇ, ਇਹਨਾਂ ਨੂੰ ਕਰਤਾ ਜੀ ਖੁੱਡੇ 'ਚ, ਖੁੱਡੇ ਵਾਲੀਆਂ ਜੋੜੀਆਂ ਸਾਰੀਆਂ ਕਰਤੀਆਂ ਆਪਾਂ। ਓਹੋ ਓਹੋ, ਉੱਡ ਗਿਆ। ਤੇ ਖੁੱਡੇ ਦਾ ਗੇਟ ਖੋਲ ਦਈਏ ਪਹਿਲਾਂ, ਫਿਰ ਹੀ ਕੁੱਕੜ ਵੜਨਗੇ। ਆ ਗਏ ਜੀ, ਆ ਰਹੇ, ਆ ਰਹੇ, ਆ ਰਹੇ, ਚਲੋ ਖੁੱਡੇ, ਖੁੱਡੇ, ਖੁੱਡੇ। ਤੇ ਜਿਹੜਾ ਉਹ ਫਿਰ ਲੱਗ ਗਿਆ ਗੇਟ, ਮੈਂ ਇੱਕ ਨਾ ਗੇਟ ਸਾਈਡ ਤੇ ਸਹੀ ਕਰਦਾ। ਲਓ ਜੀ, ਤਾੜ ਦਈਏ ਇਹਨਾਂ ਨੂੰ ਖੁੱਡੇ 'ਚ, ਕਿਉਂਕਿ ਖੁੱਡਾ ਵਿਹਲਾ ਕਰਤਾ, ਕਬੂਤਰ ਆਪਣੇ ਸਾਰੇ ਉਧਰ ਕਰਤੇ ਜੀ। ਠੀਕ ਹੈ ਚੋਬਰੋ, ਤੇ ਹੁਣ ਇਹਨਾਂ ਨੂੰ ਤਾੜ ਦਈਏ ਖੁੱਡੇ 'ਚ, ਫਿਰ ਕਰਦੇ। ਲਓ ਜੀ, ਤੇ ਆਹ ਮਿਲ ਗਈ ਆਪਾਂ ਨੂੰ ਪੀਪੀ, ਤੇ ਉਹ ਚੱਕ ਲਈਏ ਉੱਥੋਂ ਕਰਦ ਤੇ ਵੱਢ ਕੇ ਤੇ ਕਬੂਤਰਾਂ ਦੇ ਪਾਣੀ ਰੱਖਣ ਨੂੰ ਬਣਾ ਲਈਏ। ਕਿਆ ਬਾਤਾਂ ਨੇ, ਓਕੇ ਰਿਪੋਰਟ ਹੈ ਜੀ। ਇਹ ਆਪਾਂ ਨੂੰ ਘਰੇ ਹੀ ਪਈ ਲੱਭ ਗਈ, ਪੁਰਾਣੀ ਰੱਖੀ ਵੀ ਸੀ ਸਾਂਭ ਕੇ ਮੰਮੀ ਨੇ, ਤੇ ਬਹੁਤ ਵਧੀਆ ਗੱਲ ਹੈ। ਤੇ ਗਗਨ ਘਿਓ ਦੀ ਹੈ ਇਹ। ਅਸੀਂ ਵੀ ਪਾਣੀ ਵਾਸਤੇ ਪੀਪੀ ਰੱਖ ਦਿਓ, ਤੇ ਆ ਆਪਾਂ ਚੱਕ ਲਈ ਜੀ ਪੀਪੀ, ਤੇ ਹੁਣ ਇਹਦੇ ਚ ਪਾਣੀ ਪੂਣੀ ਰੱਖਿਆ ਕਰਾਂਗੇ, ਮੋਰਾ ਜਿਹਾ ਕੱਢ ਦਈਏ ਇੱਕ। ਠੀਕ ਹੈ ਜੀ, ਕਰਤਾ ਆਪਣੇ ਕੋਲੇ ਆ।
ਤੇ 5 ਮਿੰਟ ਲਾਵਾਂਗੇ, ਠੀਕ ਹੈ ਜੀ, ਕਟਿੰਗ ਵਟਿੰਗ ਕਰਕੇ, ਠੀਕ ਹੈ। ਚੁੱਪ। ਤੇ ਬਾਈਆਂ ਨੂੰ ਅੱਜ ਆਹ ਕਬੂਤਰ ਦਿੱਤਾ ਬਈ, ਕਿਵੇਂ ਦਾ ਕਬੂਤਰ ਆ ਦੱਸੋ ਮਾੜਾ ਜਿਹਾ। ਇਧਰ ਆ ਬਾਈ ਹੁਣੀ।
ਵਧੀਆ ਕਬੂਤਰ ਆ
ਹੋਰ ਬਾਈ, ਪਹਿਲਾਂ ਹਾਲ ਚਾਲ ਪੁੱਛ ਲਈਏ, ਦੱਸੋ ਬਾਈ ਕਬੂਤਰ ਕਿਵੇਂ ਦਾ ਹੈ?
ਬਹੁਤ ਵਧੀਆ ਕਬੂਤਰ ਆ ਬਾਈ।
ਠੀਕ ਹੈ। ਤੇ ਆ ਬਾਈ ਦੇ ਯਾਰ ਮਿੱਤਰ ਦੇ ਆਪਣੇ ਫਰੈਂਡਸ ਆ, ਤੇ ਲੈ ਕੇ ਚੱਲੇ ਸੀ, ਬਾਈ ਨੇ ਕਬੂਤਰ ਮੰਗਿਆ ਸੀ ਤੇ ਮੈਂ ਚੱਲ ਦੇ ਦਿੰਨੇ, ਆਪਣੇ ਕੋਲੇ ਫਿਰਦਾ ਇੱਕ ਵੇਲਾ, ਤਾਂ ਕਰਕੇ ਉਹ ਖੱਟੀਆਂ ਅੱਖਾਂ ਵਾਲਾ ਕਬੂਤਰ ਆ ਬਈ, ਜਿਹੜਾ ਬੱਚਾ ਕਢਾਉਣ ਨੂੰ ਲੈਂਦਾ ਸੀ ਆਪਾਂ।
ਹੈਲੋ, ਕਿੱਥੇ ਆ ਪੱਠੇ?
ਹੁਣ ਇੱਧਰ ਚੋਬਰ ਹੁਣੀ ਪਹੁੰਚੇ ਆ ਜੀ, ਕਿਆ ਬਾਤ ਆ, ਫੋਟੋ ਸ਼ੂਟ ਚੱਲ ਰਿਹਾ। ਮੈਂ ਹੱਥ ਮਿਲਾਇਆ, ਫੋਟੋ ਖਿੱਚਣ ਲੱਗ ਗਏ।
ਹਾਂ ਯਾਰ, ਹੱਥ ਮਿਲਾ ਮੈਨੂੰ।
ਗੁਰਪ੍ਰੀਤ ਐਂਡ ਜਸ਼ਨ ਜੀ, ਉਸਤਾਦ ਜੀ ਸਾਡੇ, ਪੀਪੀ ਵੱਢਣ ਲਾਇਆ ਹੋਇਆ ਪਾਣੀ ਵਾਸਤੇ, ਗਰਮ ਪਾਣੀ ਰੱਖਣ ਵਾਸਤੇ। ਤੇ ਬਾਈਆਂ ਦਾ ਚੈਨਲ, ਪਹਿਲਾਂ ਚੈਨਲ ਵਿਖਾ ਚੋਬਰਾਂ ਨੂੰ।
ਇੱਧਰ ਦੇ ਦਿਖਾਉਣਾ ਚਾਹੁੰਦਾ
ਲਓ ਜੀ, ਆ ਰਿਹਾ, ਆ ਰਿਹਾ। ਸਟੂਡੀਓ ਕਿੱਥੇ ਜੀ?
ਤੇ
ਆ ਰਿਹਾ ਜੀ। ਕੀ ਕਰੀਏ, ਬੜੇ ਉੱਡਵੇਂ ਸੱਪ ਆ ਜੀ। ਫੋਨ ਬਦਲ ਲਿਆ ਜੀ?
ਹੋਰ ਫੋਨ ਦੇ ਬਦਲਦੇ ਪੈਸੇ ਬਹੁਤ ਆ ਗਏ ਆਪਣੇ, ਪੈਸੇ ਬਹੁਤ ਆ ਗਏ, ਸਾਂਭਲੇ ਜਾਂਦੇ ਨੇ।
ਸੈਮਸੰਗ ਹੈ ਜੀ। ਆ ਰਿਹਾ ਜੀ। ਔਰ ਚੋਬਰ ਕੋਲੇ ਫੋਨ, ਉਹਦੀ ਗੱਲ ਕਰ ਰਹੇ ਸੀ। 2B brothers PB 15। ਵਿੱਚ ਵਿਚਾਲੇ
ਆਈਡੀ ਵੀ ਦਿਖਾ ਦੇ, ਫੋਲੋ ਕਰ ਲੈਣ।
ਵਿੱਚ ਵਿਚਾਲੇ ਆਪਾਂ ਵੀ ਆ ਜਾਂਦੇ ਹਾਂ, ਤੁਹਾਨੂੰ ਮੈਂ ਵਿਖਾਉਣਾ ਕਿੱਥੇ ਜੇ ਆਉਣੇ ਆਪਾਂ। ਆ ਰਹੇ ਜੀ, ਇਹਦੇ ਚ ਆ ਰਹੇ ਆਪਾਂ, ਆ ਰਹੇ ਆਪਾਂ ਜੀ, ਆ ਰਹੇ ਆਪਾਂ, ਆ ਰਹੇ ਆਪਾਂ।
ਆ ਰਹੇ ਆਪਾਂ, ਆ ਵੀ ਦਿਖਾ, ਫੋਲੋ ਕਰਨਗੇ ਮੇਰੇ।
ਉਹ ਵੀ
ਦੋ ਵਾਰੀ ਆਈਡੀ ਮੇਰੀ ਸਸਪੈਂਡ ਹੋ ਗਈ ਆ, ਸਾਰੇ ਸਬਸਕ੍ਰਾਈਬ ਕਰੋ ਮੇਰੇ ਚੈਨਲ,
ਲਓ ਜੀ, ਤੇ ਅੱਜ
ਬਾਈ ਜੀ, ਜਸ਼ਨ ਦੀ
ਬੋਲੋ।
ਫੋਲੋ ਕਰੋ।
ਆਈਡੀ ਸਸਪੈਂਡ ਹੋ ਗਈ ਹੈ ਜੀ। ਇਹਦੀ ਦੋ ਵਾਰੀ ਇਹਨੇ ਆਈਡੀਆਂ ਬਣਾਈਆਂ ਜੀ, ਸਸਪੈਂਡ ਹੋ ਗਈ ਹੈ ਜੀ ਇਹਦੀ।
ਇੱਕ ਵਾਰ ਤਾਂ ਮੇਰੀ ਜਗਸੀਰ ਕਰਕੇ ਹੋਈ, ਉਹ ਚੱਲ ਕੋਈ ਨਹੀਂ,
ਕਰੋ
ਉਹ ਦੱਸ ਨਹੀਂ ਸਕਦੇ, ਉਹ ਦੱਸ ਨਹੀਂ ਸਕਦੇ ਵੀ ਕਿਉਂ ਹੋਈ ਹੈ ਸਸਪੈਂਡ, ਠੀਕ ਹੈ ਜੀ,
ਇੱਕ ਵਾਰੀ ਆਪੇ ਹੋ ਗਈ। ਉਹ ਕੋਈ ਪ੍ਰਾਈਵੇਟ ਗੱਲ ਆ, ਛੱਡ, ਨਹੀਂ ਦੱਸ
ਚੱਲ ਫੋਨ ਤਾਂ ਦਿਖਾ
ਪ੍ਰਾਈਵੇਟ ਗੱਲ ਆ, ਪਰਸਨਲ। ਤੇ ਲਓ ਜੀ, ਤੇ ਹੁਣ ਅਸੀਂ ਪਿੰਜਰਾ ਚੱਕ ਲਿਆਈਏ ਉਧਰੋਂ ਚੋਬਰ ਹੁਣੀ ਆਗੂ ਗਵਾਲਾ।
ਬਸ।
ਨਾ ਬਾਲਾ।
ਲਓ ਜੀ, ਤੇ ਆਹ ਆਪਾਂ ਪਾਣੀ ਭਰਨ ਵਾਸਤੇ ਆਹ ਮੱਗੀ ਤਿਆਰ ਕਰ ਲਈ ਜੀ, ਠੀਕ ਹੈ ਜੀ। ਇਹਦੇ 'ਚ ਪਾਣੀ ਰੱਖਾਂਗੇ ਤੇ ਹੁਣ ਆਹ ਪਿੰਜਰਾ ਚੱਕ ਕੇ ਲੈ ਚੱਲੀਏ ਉਧਰ, ਹੈ ਵੀ ਬਹੁਤ ਆ ਜੀ, ਤੇ ਲੈ ਜਾਵਾਂਗੇ ਕੋਈ ਨਾ ਚੱਕ ਕੇ। ਤੇ ਆ ਮਿੱਟੀ ਮੁੱਟੀ ਕੱਢਦੀ ਹੈ ਜੀ ਵਿੱਚੋਂ, ਫਿਰ ਕਰਦੇ ਆ ਬਈ। ਤੇ ਹੁਣ ਅੱਧਾ ਘੰਟਾ ਹੋ ਗਿਆ ਮੁਸ਼ਕਲ ਨਾਲ।
ਯਾਰ ਦੋ ਦੋ ਇੱਕ ਥਾਂ ਤੇ ਬੋਲੋ।
ਤੇ ਇੱਧਰ ਆਪਾਂ ਉਧਰ ਵਲੌਗਰ, ਵੱਡੇ ਵਲੌਗਰ ਸਾਹਿਬ ਹੋ ਜਾਂਦੇ,
ਉੱਥੇ ਵੀ
ਸੌਰਵ ਜੋਸ਼ੀ।
ਸਰਵ ਜੋਸ਼ੀ, ਸਰਵ ਜੋਸ਼ੀ ਹੋ ਰਹੀ, ਸਰਵ ਜੋਸ਼ੀ ਆ ਗਏ।
ਦੇਖੋ ਜੀ, ਵਲੌਗਰ ਨੰਬਰ 1 ਇੰਡੀਆ ਦੇ ਸੌਰਵ ਜੋਸ਼ੀ ਗਏ ਆ।
ਆਮਣਾ ਸਾਹਮਣਾ, ਆਮਣਾ ਸਾਹਮਣਾ।
ਆਮਣਾ ਚੱਲ ਪਿਆ ਤਰਪਾ।
ਇਹ ਕਹਿੰਦੇ ਕੁੰਡੀਆਂ ਦੇ ਸਿੰਗ ਫਸ ਗਏ।
ਤੇ ਲਓ ਜੀ, ਮੇਨ ਗੱਲ ਤੇ ਆਉਣੇ ਆ, ਪਿੰਜਰਾ ਲੈ ਕੇ ਚੱਲਦੇ ਆ ਜੀ ਉਧਰ, ਬੜੀ
ਚੱਲ ਯਾਰ, ਚੱਕ ਲੈ।
ਜੀ ਚੱਲ ਸਿੱਧੀ।
ਬਾਈ ਜੀ, ਸਬਸਕ੍ਰਾਈਬਰ ਕਰਾਓ ਇਹਦੇ, 10,000 ਰੁਪਿਆ ਕਰਾਓ ਛੇਤੀ ਤੋਂ ਛੇਤੀ,
ਬੜੀ ਮੁਸ਼ਕਲ ਨਾਲ।
ਬਾਈ ਜੀ, ਇੰਸਟਾ ਤੇ ਫੋਲੋ ਕਰੋ, ਮੇਰੀ ਆਈਡੀ ਸਸਪੈਂਡ ਹੋ ਗਈ।
$100 ਕਰਾਓ।
ਉਹ ਜੀ ਪਿੰਜਰਾ ਚੱਕ ਕੇ ਲੈ ਜਾਈਏ ਜੀ ਉਧਰ ਆਪਾਂ, ਠੀਕ ਹੈ। ਚੁੱਪ ਰਹੋ।
ਉਹ ਯਾਰ ਉਹ ਦਿਖਾ ਯਾਰ ਗੱਡੀ ਦਾ ਕੀ ਕਾਂਡ ਕੀਤਾ।
ਚੱਲੋ ਜੀ, ਚੱਕੋ ਜੀ ਵਲੌਗਰ ਸਾਹਿਬ ਉਹ ਗੱਡੀ ਤੇ ਦਿਖਾ।
ਉਹ ਗੱਡੀ ਨਹੀਂ, ਕੁਝ ਨਹੀਂ ਹੋਇਆ, ਓਕੇ ਜੋ ਓਕੇ।
ਗੱਡੀ ਪੂਰੀ ਓਕੇ।
ਪਿੰਜਰੇ ਵਾਲਾ ਕੰਮ ਗਲਤ ਹੋ ਗਿਆ ਜੀ, ਗੇਟ ਥਾਂ ਤੋਂ ਨਾ ਤਾਂ ਉਹ ਸਾਹਮਣੇ ਗੇਟ ਥਾਂ ਤੇ ਟੱਪਦਾ, ਨਾ ਇਸ ਗੇਟ ਥਾਂ ਦੀ ਟੱਪਦਾ। ਹੁਣ ਕੰਧ ਉੱਤੇ ਦੀ ਮਾਰਾਂਗੇ ਚਲਾ ਕੇ ਲੈ ਕੇ ਬਾਹੂਬਲੀ।
ਉਧਰੋਂ ਕੈਚ ਕਰ ਲਾਂਗੇ, ਇਧਰ ਮਾਰਾਂਗੇ ਚਲਾ ਕੇ।
ਤੇ ਬਾਅਦ ਚੱਕੀਏ ਜੀ ਇਹਨੂੰ, ਸੁੱਟੀਏ ਪਰਲੀ ਸਾਈਡ, ਤੇ ਬਾਅਦ ਇੱਥੋਂ ਚੱਕ ਕੇ ਮਾਰਾਂਗੇ।
ਹੁਣ ਤੁਹਾਨੂੰ ਪਿੰਜਰਾ ਰੱਖ ਕੇ ਮਿਲਾਂਗੇ ਜੀ ਉਧਰ ਖੁੱਡੇ 'ਚ ਕੀ ਆ, ਉਹ ਅੰਦਰਲੇ ਬੰਨੇ।
ਉਹ ਉਹਦੇ ਤਾਂ ਟੱਪ ਜੂਗਾ ਹਨਾ।
ਹਾਂ, ਉਹਦੇ ਤਾਂ ਟੱਪ ਜੂ, ਗੇਟ ਬਹੁਤ ਵੱਡਾ, ਬਹੁਤ ਵੱਡਾ ਯਾਰ।
ਉਹ ਚ ਤਾਂ ਟਪਾ ਦਾਂਗੇ, ਗੇਟ ਗੂਟ ਤੋੜ ਦਾਂਗੇ। ਚੱਲ ਰੱਖ ਯਾਰ ਕੰਧ।
ਭਾਈ ਇਧਰ ਚੋਬਰਾਂ ਨੇ ਪਿੰਜਰਾ ਤੇ ਆ ਕੇ ਗੁਰੂਵੀਰ ਸਾਰੇ ਰੱਖਦਾ ਕੰਧ ਤੇ, ਹੁਣ ਕੰਧ ਤੋਂ ਮਾਰਦੇ ਘਰੇ, ਠੀਕ ਹੈ ਜੀ, ਰੱਖ ਲਈਏ। ਤੇ ਇਧਰ ਆਪਾਂ ਪਿੰਜਰਾ ਚੱਕ ਲਿਆ ਜੀ, ਇਧਰਲੇ ਪਾਸੇ ਰੱਖ ਲਿਆ, ਕੰਧ ਤੋਂ ਮਾਰਿਆ ਚਲਾ ਕੇ ਇਧਰ ਮਾਰਿਆ ਜੀ, ਬਹੁਤ ਜ਼ਿਆਦਾ ਜ਼ੋਰ ਹੈ ਜੀ। ਤੇ ਉਧਰ ਜਿਮ ਲਾਈ ਦੀ ਜਿਮ ਇਧਰ।
ਜੋਰ ਬਾਬੇ ਜਿੰਮ ਲਾਈ ਦੇ ਡੋਲੇ ਜਿੰਮ ਵੀ ਲਾਈ ਦੇ।
ਆਪਣੇ ਬੱਚੇ ਦੀ ਕੁਰਸੀ ਜੀ, ਠੀਕ ਹੈ ਜੀ। ਪਲੀਜ਼ ਹੁਣ ਤੁਸੀਂ ਕੁਰਸੀ ਤੋਂ ਪਾਸੇ ਹੋ ਜਾਓ, ਉੱਡ ਜਾਓ, ਡਾਰੀ ਮਾਰ ਜਾਓ, ਕੁਰਸੀ ਤੁਹਾਡੀ ਚੱਕ ਦੇਣੀ ਆ। ਹੁਣ ਇਹਨੂੰ ਆ ਬਾਹਰ ਰੱਖਿਓ।
ਚਾਹ ਬਣਾਓ ਮਿਸਤਰੀ।
ਚਾਹ ਬਣਾਓ ਚਾਹ। ਤੇ ਆਹ ਕੁਰਸੀ ਹੁਣ ਆਪਾਂ ਨੂੰ ਧੋ ਸਵਾਰ ਕੇ ਰੱਖ ਦਈਏ ਬਾਹਰ, ਠੀਕ ਹੈ ਚੋਬਰੋ?
ਓਏ ਅਸੀਂ ਜਗਸੀਰ
ਦੱਸੋ
ਅਸੀਂ
ਪਹਿਲਾਂ
ਇੱਧਰ ਚੋਬਰ ਹੋਣੀ ਲੱਗੇ ਵੇ ਆ, ਪਿੰਜਰਾ ਸੁੱਟੋਗੇ ਤੁਸੀਂ?
ਆ ਚੱਲ ਉਧਰ ਹੀ ਲੈ ਚੱਲ ਯਾਰ, ਅੱਗੇ ਲੈ ਚੱਲ।
ਹੁਣ ਗੁੱਡੇ 'ਚ ਰੱਖ ਲਈਏ ਜੀ।
ਸ਼ੂਗਰ ਬਹੁਤ ਆ ਬਾਬਿਓ, ਗੋਲੀ ਖਾਧੀ ਰਾਤ।
ਜੋਬਰੇ ਵਾਲਾ ਬਾਬੇ ਉਹ ਦੇਸੀ ਘਿਓ ਖਾਈਦਾ, ਸੋਟੇ ਮਾਰੀ ਦੀ।
ਆਏ ਹਮਾਰਾ 365 ਡੇ ਆਏ ਹਮੇ ਜਗਸੀਰ ਕੇ ਘਰੇ ਆਏ ਹਮਨੇ ਸੀਆਰਸੀ ਕਰਨਾ।
ਹਾਂ ਹਾਂ, ਇੱਧਰ ਨੂੰ ਗੇਟ ਰੱਖਣਾ, ਇੱਧਰ ਨੂੰ। ਓ ਕਬੂਤਰ ਨਾ ਥੱਲੇ ਦੇ ਦਿਓ ਕੋਈ। ਲਓ ਜੀ, ਚੋਬਰ ਦੇ ਫੋਨ ਆ ਗਿਆ।
ਸ਼ੁਕਰ ਦਾ ਤੇਰਾ,
ਇਹ ਕੰਪਨੀਆਂ ਵਾਲੇ ਲੈ ਕੇ ਬਹਿ ਗਏ ਜੀ ਮੈਨੂੰ, ਇਹ ਨਾ ਭਾਈ ਵਲੌਗ ਚ ਤੂੰ।
ਤੇ ਸ਼ੁਕਰ ਦਾ ਤੇ ਆ ਪਿੰਜਰਾ ਰੱਖਤਾ ਜੀ, ਉਹ ਚੁੰਡ 'ਚ ਸੈੱਟ ਕਰ ਦਈਏ ਜੀ ਅਸੀਂ ਜੀ।
ਸ਼ੁਕਰ ਦਾ ਤੇਰਾ ਤੇਰਾ।
ਤੇ ਇੱਧਰ ਚੋਬਰ ਹੋਣੀ ਚੱਲੇ ਆ। ਤੇ ਲਓ ਜੀ, ਕਿਆ ਬਾਤ ਆ। ਲਓ ਜੀ, ਚੋਬਰ ਹੋਣੀ ਚੱਲੇ ਆ ਇੱਧਰ। ਕਿਆ Okay bye, tata bye bye.
Jagseer tata bye bye.
ਕੱਲ ਨੂੰ ਬਣਾਵਾਂਗੇ ਆਲਣੇ, ਠੀਕ ਹੈ ਜੀ। ਹੁਣ ਉਦਘਾਟਨ ਕਰਤਾ ਮੈਂ ਪਾਣੀ ਵਾਲੀ ਪੀਪੀ ਦਾ ਜੀ, ਇਹਨੂੰ ਵੀ ਰੱਖ ਦਈਏ ਖੁੱਡੇ ਦੇ ਅੰਦਰ। ਪਾਣੀ ਮੈਂ ਘਰੋਂ ਹੀ ਪਾ ਲਿਆਂਦਾ ਸੀ, ਨਿੱਘਾ ਜਿਹਾ ਹੈਗਾ, ਪਰ ਇੰਨਾ ਨਹੀਂ ਪਤਾ ਵੀ ਕਬੂਤਰ ਪਾਣੀ ਪੀਣਗੇ ਜਾਂ ਨਹੀਂ ਪੀਣਗੇ, ਹੁਣ ਇਹ ਚੋਬਰ ਹੁਣੀ ਦੱਸਣਗੇ, ਆਪਾਂ ਲਾਈਵ ਚੈੱਕ ਕਰ ਲਾਂਗੇ, ਠੀਕ ਹੈ ਜੀ। ਪਾਣੀ ਦੀ ਤਾਂ ਇਹਨਾਂ ਨੂੰ ਪਿਆਸ ਹੈਗੀ ਹੈਗੀ ਆ। ਤੇ ਉਹ ਆਪਾਂ ਉੱਥੋਂ ਆ ਯੰਤਰ ਮੰਤਰ ਚੱਕ ਦਿੰਦੇ ਆ ਘੜਾ, ਠੀਕ ਹੈ ਜੀ। ਵਾਹਿਗੁਰੂ ਸੱਚੇ ਪਾਤਸ਼ਾਹ, ਕੋਈ ਜਾਨਵਰ ਨਾ ਬੈਠਾ ਹੋਵੇ ਘੜੇ ਥੱਲੇ, ਧਿਆਨ ਨਾਲ। ਪਰ ਹੁਣ ਕਿਹੜਾ ਠੰਡ ਗਰਮੀ ਹੈ, ਜਿਹੜਾ ਜਾਨਵਰ ਬੈਠਾ ਹੋਊ। ਮੈਂ ਵੀ ਕਮਲੀਆਂ ਗੱਲਾਂ ਕਰਦਾ ਇਸ ਵੇਲੇ। ਲਓ ਜੀ, ਛਕੋ, ਇੱਟ ਚੱਕ ਦਈਏ। ਇੱਟ ਦੀ ਤਾਂ ਜ਼ਰੂਰਤ ਹੀ ਹੈ ਨਹੀਂ, ਆਪੇ ਹੁਣ ਚੋਬਰ ਹੋਣੀ ਆਣ ਕੇ ਪੀ ਲੈਣਗੇ, ਠੀਕ ਹੈ ਜੀ। ਤੇ ਦਾਣੇ ਦੂਣੇ ਪਾ ਦਈਏ ਚੋਬਰਾਂ ਨੂੰ। ਆਰੀ ਮੈਂ ਕਈ ਦਿਨ ਹੋ ਗਏ ਤੁਹਾਨੂੰ ਦੱਸੀ ਜਾਂਦਾ, ਵਲੌਗ ਨਹੀਂ ਬਣਾਇਆ। ਇੱਧਰ ਕਬੂਤਰ ਵੀ ਵੜ ਕੇ ਪਿੰਜਰੇ 'ਚ, ਠੀਕ ਹੈ ਜੀ। ਕਿਆ ਬਾਤਾਂ ਨੇ, ਹੋ ਗਿਆ ਨਾ ਓਕੇ ਰਿਪੋਰਟ ਕੰਮ। ਤੇ ਹੁਣ ਦਾਣੇ ਪਾ ਦਈਏ ਜੀ। ਤੇ ਆਹ ਲੈ ਜਾਈਏ ਚੱਕ ਕੇ ਆਪਾਂ, ਆਹ ਬਾਹਰ ਹੀ ਰੱਖ ਦਈਏ ਜਾਂ ਕੁੱਕੜਾਂ ਵਾਲੇ ਖੁੱਡੇ 'ਚ ਰੱਖ ਦਈਏ, ਉੱਥੇ ਕੋਈ ਭਾਂਡਾ ਹੈ ਨਹੀਂਗਾ, ਠੀਕ ਹੈ ਜੀ। ਫਿਰ ਇੱਥੇ ਰੱਖ ਦਈਏ ਤੇ ਦਾਣੇ ਪਾ ਦਈਏ ਪਹਿਲਾਂ, ਠੀਕ ਹੈ ਜੀ। ਦਾਣੇ ਦੂਣੇ ਪਾ ਦਈਏ, ਓਕੇ ਰਿਪੋਰਟ ਕੰਮ ਕਰ ਦਈਏ। ਇੱਕ ਮਿੰਟ, ਇੱਕ ਮਿੰਟ, ਲਓ ਜੀ, ਇੱਕ ਮਿੰਟ। ਆਇਓ ਆਜੋ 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 ਆਜੋ। ਐਸ ਕੋਲੇ ਇੰਨੇ ਕੀ ਖਾਂਦੇ ਬਈ। ਮੈਂ ਥੋੜੀ ਜਿਹੀ ਡਾਈਟ ਜੀ ਇਹਨਾਂ ਦੀ ਐਡ ਕੀਤੀ ਸੀ ਠੰਡ ਕਰਕੇ, ਬਾਜਰਾ ਤੇ ਕਣਕ ਤੇ ਛੋਲੇ, ਠੀਕ ਹੈ ਜੀ, ਕਿਉਂਕਿ ਠੰਡ ਜਿਹੀ ਲੱਗੀ ਪਈ ਸੀ ਚੋਬਰਾਂ ਨੂੰ। ਤਾਂ ਹੁਣ ਥੋੜੀ ਜਿਹੀ ਸੈੱਟ ਆ ਅੱਗੇ ਨਾਲੋਂ, 3-4 ਦਿਨ ਹੋ ਗਏ ਪਾਉਂਦਿਆਂ ਨੂੰ, ਠੀਕ ਹੈ ਜੀ। ਤੇ ਥੋੜੀ ਜਿਹੀ ਹੋਰ ਲਾ ਕੇ ਰੱਖ ਲਾਂਗੇ, ਬਸ ਆਹੀ ਪਾਇਆ ਕਰਾਂਗੇ ਯਾਰ, ਕਣਕ ਨਾਲ ਠੀਕ ਆ, ਅੱਗੇ ਨਾਲੋਂ ਵਧੀਆ ਤੰਦਰੁਸਤ ਆ ਕਬੂਤਰ ਆਪਣੇ। ਨਾਲੇ ਜਿਹੜੇ ਹੱਡੀ ਹੁੱਡੀ ਬਾਹਰ ਕੱਢੀ ਖੜੇ ਆ, ਉਹਨਾਂ ਨੂੰ ਵੀ ਬੈਸਟ ਆ ਚੀਜ਼, ਠੀਕ ਹੈ ਜੀ, ਮੇਰੇ ਹਿਸਾਬ ਨਾਲ ਤਾਂ। ਬਾਕੀ ਕੋਈ ਨਹੀਂ, ਖਾ ਖੂ ਦਿੰਦੇ ਆ ਚੋਬਰ ਹੁਣੀ। ਤੇ ਫਿਰ ਇੱਥੇ ਕਰਦੇ ਵਲੌਗ ਦੇ ਐਂਡ, ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਕੱਲ ਨੂੰ ਕੋਈ ਇੰਟਰਸਟਿੰਗ ਜਿਹਾ ਵਲੌਗ ਬਣਾਵਾਂਗੇ, ਠੀਕ ਹੈ ਚੁੱਪ ਬ్రో। ਤੇ ਹੁਣ ਰੈਗੂਲਰ ਹੀ ਵਲੌਗ ਪਾਵਾਂਗੇ, ਕਹਿ ਦਿੰਦੇ ਆ ਪਰ ਹੁੰਦੇ ਨਹੀਂ, ਕਿਉਂਕਿ ਕੋਈ ਨਾ ਕੋਈ ਕੰਮ ਪੈ ਜਾਂਦਾ ਵਿੱਚੋਂ ਦੀ, ਤਾਂ ਕਰਕੇ ਬਈ। ਪਰ ਹੁਣ ਨਹੀਂ ਕੋਈ ਕੰਮ ਕੁੰਮ ਪੈਂਦਾ ਆਪਾਂ ਨੂੰ, ਹੁਣ ਛੁੱਟੀਆਂ, ਹੁਣ 7 ਦਿਨ ਦਾ ਪੱਕਾ ਰੈਗੂਲਰ ਹੀ ਆਉਣਗੇ ਵਲੌਗ।